ਸੀਵਰੇਜ, ਇਹ ਤਾਂ ਕੋਈ ਕੰਮਾਂ ਚੋਂ ਅ, ਕੋਈ ਡਿਵੈਲਪਮੈਂਟ ਵਾਲੇ ਐਡੇ ਕੋਈ ਵੱਡੇ ਮੁੱਦੇ ਰਹੇ ਨਹੀਂ ਹੁਣ। ਸਾਨੂੰ ਅ, ਵੱਡੇ ਲੈਵਲ ਤੇ ਸਟੇਡੀਅਮ ਬਣਾਉਣੇ ਚਾਹੀਦੇ ਨੇ। ਤੁਹਾਨੂੰ ਪਤਾ ਹੀ ਆ, ਪਿੰਡਾਂ ਜਾਂਦੇ ਤੁਸੀਂ ਸੜਕਾਂ ਦੇਖ ਲਓ, ਸੜਕਾਂ ਦਾ ਕੀ ਹਾਲ ਆ। ਮੁਹੱਲਾ ਕਲੀਨਿਕ ਜਿਹੜੇ ਇਹਨਾਂ ਨੇ ਰੰਗ ਮਾਰ ਕੇ ਪੋਸਟਰ ਉੱਤੇ ਛਾਪ ਤੇ ਆਮ ਆਦਮੀ, ਉੱਥੇ ਕੋਈ ਡਾਕਟਰ ਨਹੀਂ ਹੈ, ਕੋਈ ਮੈਨੇਜਮੈਂਟ ਨਹੀਂ ਹੈ, ਬਿਲਕੁਲ ਫੇਲ ਹੈ। ਵੀ ਫੇਲੀਅਰ ਹੈ ਸਰਕਾਰ। ਲੋਕਾਂ ਨੇ ਲੋਕਾਂ ਕੋਲ ਆਪਸ਼ਨ ਹੀ ਨਹੀਂ ਸੀ। ਦੇਖੋ, ਪਹਿਲਾਂ ਮੈਂ ਤੁਹਾਨੂੰ ਕਹਿ ਦਿਆਂ, ਲੋਕ ਅੱਕ ਗਏ ਸੀ ਵੋਟਾਂ ਪਾ ਪਾ ਕੇ, ਦੋ ਪਾਰਟੀਆਂ ਸੀ, ਹੁਣ ਤੀਸਰਿਆਂ ਨੂੰ ਉਹਨਾਂ ਨੇ ਮੌਕਾ ਦਿੱਤਾ, ਪਰ ਇਹਨਾਂ ਨੇ ਤਾਂ ਬਿਲਕੁਲ ਹੱਦ ਹੀ ਪਾਰ ਕਰਤੀ। ਅ, ਛੋਟੀਆਂ ਕਿੱਟਾਂ ਲਾ ਲਓ, ਜਿਮ ਵਗੈਰਾ ਲਾ ਲਓ, ਅ, ਪੜ੍ਹਾਈ ਨੂੰ ਲੈ ਕੇ ਲਾਇਬ੍ਰੇਰੀਜ਼ ਲਾ ਲਓ, ਇਹ ਸਾਰੀਆਂ ਕ- ਜੋ ਜਿੰਨੇ ਵੀ ਕੰਮ ਹੋਏ ਨੇ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਦੇ ਰਾਹੀਂ ਹੋਏ ਨੇ। ਤੇ ਮੈਂ ਖੁਦ ਸਪੋਰਟਸਮੈਨ ਹੋਣ ਦੇ ਨਾਤੇ ਮੈਂ ਯੂਥ ਨੂੰ ਪਹਿਲ ਦੇਣੀ ਚਾਹੁੰਦਾ। ਅ, ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈ। ਬਸ ਠੀਕ ਹੈ ਜੀ, ਆਪਦੇ ਮੂੰਹੋਂ ਤਾਂ ਆਪਾਂ ਜੋ ਮਰਜ਼ੀ ਕਹੀ ਜਾਈਏ, ਬਿਲਕੁਲ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P news ਤੇ ਮੈਂ ਪਰਮਦੀਪ ਰਾਣਾ। ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋ ਰਹੀਆਂ, ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ, ਦਾਅਵੇਦਾਰੀਆਂ ਪੇਸ਼ ਹੋ ਰਹੀਆਂ ਕਿ ਪਿੰਡਾਂ ਦਾ ਵਿਕਾਸ ਹੋਵੇਗਾ, ਪਰ ਵਿਕਾਸ ਕਰੇਗਾ ਕੌਣ ਜਿਸ ਨੂੰ ਲੋਕ ਫਤਵਾ ਦੇਣਗੇ? ਅਸੀਂ ਪਿੰਡ ਜਿਹੜਾ ਸਰਦੂਲਗੜ੍ਹ ਹਲਕੇ ਦਾ ਜ਼ੋਨ ਹੈ ਝੰਡਾ ਕਲਾਂ, ਉੱਥੋਂ ਦੇ ਉਮੀਦਵਾਰ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਨਾਲ ਨੇ ਧਰਮ ਸਿੰਘ ਪੰਨੂ, ਉਹਨਾਂ ਤੋਂ ਜਾਣਦੇ ਹਾਂ ਕਿ ਪਹਿਲੀ ਵਾਰ ਯੂਥ ਨੂੰ ਮੌਕਾ ਮਿਲਿਆ ਕਾਂਗਰਸ ਪਾਰਟੀ ਵੱਲੋਂ ਤੇ ਯੂਥ ਕੀ ਕਰਨਾ ਚਾਹੁੰਦਾ ਪਿੰਡਾਂ ਦੇ ਵਿੱਚ, ਜ਼ਿਲ੍ਹਾ ਪਰਿਸ਼ਦ ਦੀ ਚੋਣ ਜਿੱਤ ਕੇ ਕੀ ਕੀ ਵਿਕਾਸ ਜਿਹੜੇ ਆ ਪਿੰਡਾਂ ਦੇ ਕਰਨਾ ਚਾਹੁੰਦਾ, ਉਹ ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਅ, ਪੰਨੂ ਜੀ, ਪਹਿਲਾ ਸਵਾਲ ਤਾਂ ਇਹੀ ਹੈ ਵੀ ਯੂਥ ਨੂੰ ਮੌਕਾ ਮਿਲ ਗਿਆ ਤੇ ਯੂਥ ਕੀ ਕੁਝ ਕਰਨਾ ਚਾਹੁੰਦਾ ਪਿੰਡਾਂ ਲਈ?
ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਰਾਣੇ ਬਾਈ। ਮੈਂ ਖੁਦ ਸਪੋਰਟਸਮੈਨ ਹੋਣ ਦੇ ਨਾਤੇ ਮੈਂ ਯੂਥ ਨੂੰ ਪਹਿਲ ਦੇਣੀ ਚਾਹੁੰਦਾ। ਕੋਈ ਅ, ਮੈਂ ਪਿੱਛੇ ਤੁਸੀਂ ਦੇਖ ਲਓ, ਕਾਂਗਰਸ ਦੀ ਸਰਕਾਰ ਵੇਲੇ ਜਿੰਨੇ ਵੀ ਕੰਮ ਹੋਏ ਨੇ, ਪਲੇ ਗਰਾਊਂਡ ਲਾ ਲਓ, ਅ, ਛੋਟੀਆਂ ਕਿੱਟਾਂ ਲਾ ਲਓ, ਜਿਮ ਵਗੈਰਾ ਲਾ ਲਓ, ਅ, ਪੜ੍ਹਾਈ ਨੂੰ ਲੈ ਕੇ ਲਾਇਬ੍ਰੇਰੀਜ਼ ਲਾ ਲਓ, ਇਹ ਸਾਰੀਆਂ ਕ- ਜੋ ਜਿੰਨੇ ਵੀ ਕੰਮ ਹੋਏ ਨੇ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਦੇ ਰਾਹੀਂ ਹੋਏ ਨੇ। ਤੇ ਚਾਰ ਸਾਲ ਹੋ ਗਏ ਸਰਕਾਰ ਨੂੰ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬੁਰਾ ਹਾਲ ਹੈ ਬਿਲਕੁਲ।
ਅੱਛਾ, ਪਿੰਡਾਂ 'ਚ ਜਾਂਦੇ ਹੋ, ਕੰਮ ਕ- ਦੇਖੇ ਫਿਰ ਵੀ ਉਹ ਤਾਂ ਕਹਿੰਦੇ ਵਿਕਾਸ ਹੀ ਬੜਾ ਹੋਇਆ ਪਿੰਡਾਂ 'ਚ ਚਾਰ ਸਾਲਾਂ 'ਚ।
ਉਹਦਾ ਬਾਈ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਪਿੰਡਾਂ ਜਾਂਦੇ ਤੁਸੀਂ ਸੜਕਾਂ ਦੇਖ ਲਓ, ਸੜਕਾਂ ਦਾ ਕੀ ਹਾਲ ਆ। ਆਹ ਮੁਹੱਲਾ ਕਲੀਨਿਕ ਜਿਹੜੇ ਇਹਨਾਂ ਨੇ ਰੰਗ ਮਾਰ ਕੇ ਪੋਸਟਰ ਉੱਤੇ ਛਾਪ ਤੇ ਆਮ ਆਦਮੀ, ਉੱਥੇ ਕੋਈ ਡਾਕਟਰ ਨਹੀਂ ਹੈ, ਕੋਈ ਮੈਨੇਜਮੈਂਟ ਨਹੀਂ ਹੈ, ਬਿਲਕੁਲ ਫੇਲ ਹੈ।
ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈ। ਬਸ ਠੀਕ ਹੈ ਜੀ, ਆਪਦੇ ਮੂੰਹੋਂ ਤਾਂ ਆਪਾਂ ਜੋ ਮਰਜ਼ੀ ਕਹੀ ਜਾਈਏ, ਬਿਲਕੁਲ ਫੇਲੀਅਰ ਹੈ ਸਰਕਾਰ ਦਾ। ਲੋਕ ਮੰਨਦੇ ਆ ਇਸ ਚੀਜ਼ ਨੂੰ, ਹੁਣ ਖੁਦ ਐਕਸੈਪਟ ਕਰਦੇ ਆ ਵੀ ਸਾਡੇ ਤੋਂ ਗਲਤੀ ਹੋਈ ਹੈ।
ਹੁਣ ਤੁਸੀਂ ਮੈਦਾਨ ਦੇ ਵਿੱਚ ਆਏ ਹੋ, ਪਿੰਡ ਨੇ ਜਿੰਨੇ ਤੇ ਉਹਨਾਂ ਦੇ ਵਿੱਚ ਕਮੀਆਂ ਕੀ ਕੀ ਦੇਖੀਆਂ ਵੀ ਕੀ ਕੀ ਕੰਮ ਹੋਣੇ ਚਾਹੀਦੇ ਆ?
ਬਾਈ ਜੀ, ਕੰਮ ਤਾਂ ਚਲੋ ਗਲੀਆਂ ਨਾਲੀਆਂ ਸੀਵਰੇਜ, ਇਹ ਤਾਂ ਕੋਈ ਕੰਮਾਂ ਚੋਂ ਕੋਈ ਡਿਵੈਲਪਮੈਂਟ ਵਾਲੇ ਐਡੇ ਕੋਈ ਵੱਡੇ ਮੁੱਦੇ ਰਹੇ ਨਹੀਂ। ਹੁਣ ਸਾਨੂੰ ਵੱਡੇ ਲੈਵਲ 'ਤੇ ਸਟੇਡੀਅਮ ਬਣਾਉਣੇ ਚਾਹੀਦੇ ਨੇ, ਵੱਡੇ ਲੈਵਲ 'ਤੇ ਹੈਲਥ ਹੈਲਥ ਵੱਲ ਧਿਆਨ ਦੇਣਾ ਚਾਹੀਦਾ, ਐਜੂਕੇਸ਼ਨ ਵੱਲ ਧਿਆਨ ਦੇਣਾ ਚਾਹੀਦਾ, ਜਿਹੜੇ ਮੇਨ ਜੇ ਅਸੀਂ ਆਉਣ ਵਾਲੀ ਪੀੜ੍ਹੀ ਦਾ ਸੁਧਾਰ ਕਰਨਾ ਅਤੇ ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਸਾਰੇ ਇਹਨਾਂ ਕੰਮਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਦੇ ਤਹਿਤ ਹੀ ਕੰਮ ਕਰਾਂਗੇ।
ਪ੍ਰੋਜੈਕਟ ਕੀ ਨੇ ਦਿਮਾਗ ਦੇ ਵਿੱਚ ਵੀ ਸਪੋਰਟਸ ਪਰਸਨ ਹੋ ਤੁਸੀਂ, ਸਪੋਰਟਸ ਲਈ ਕੀ ਕੀ ਨਵਾਂ ਜਿਹੜਾ ਪਿੰਡਾਂ ਦੇ ਵਿੱਚ ਲੈ ਕੇ ਆਓ?
ਬਾਈ ਜਿਵੇਂ ਤੁਹਾਨੂੰ ਦੱਸਿਆ ਸਟੇਡੀਅਮ ਵਗੈਰਾ, ਮੇਰੀ ਕੋਸ਼ਿਸ਼ ਰਹੂਗੀ ਕਿ ਮੇਰੇ ਜ਼ੋਨ ਦੇ ਵਿੱਚ ਮੈਂ ਇੱਕ ਵਧੀਆ ਸਟੇਡੀਅਮ ਲੈ ਕੇ ਆਵਾਂ, ਗੁਰੂ ਮਹਾਰਾਜ ਕਿਰਪਾ ਕਰਨ, ਵਧੀਆ ਕੋਚ ਸਾਹਿਬਾਨ ਲਿਆਉਣ ਦੀ ਕੋਸ਼ਿਸ਼ ਕਰਾਂਗੇ ਅਸੀਂ। ਸਮੋ ਮੈਂ ਸਪੋਰਟਸ ਨੂੰ ਹੀ ਪ੍ਰਮੋਟ ਕਰਨਾ ਹੈ।
ਅੱਛਾ, ਹੁਣ ਪਿੰਡਾਂ ਦੇ ਵਿੱਚ ਜਾ ਰਹੇ ਹੋ, ਕਿਸ ਤਰੀਕੇ ਦਾ ਰਿਸਪੌਂਸ ਹੈ?
ਹਾਂਜੀ।
ਲੋਕ ਕੀ ਕਹਿੰਦੇ ਨੇ? ਜਿਵੇਂ ਆਮ ਆਦਮੀ ਪਾਰਟੀ ਕਹਿੰਦੇ ਆ ਵੀ ਕੰਮ ਬਹੁਤ ਕੀਤਾ, ਤੁਸੀਂ ਤਾਂ ਜਾਣਦੇ ਹੋ, ਹੁਣ ਪਿੰਡਾਂ ਦੇ ਲੋਕ ਕੀ ਕਹੀ ਜਾਂਦੇ?
ਬਾਈ ਜੀ, ਉਹ ਆਪਣੀ ਗੱਲ ਪਹਿਲਾਂ ਵੀ ਜਿਵੇਂ ਹੋ ਗਈ ਵਾਰ-ਵਾਰ ਵੀ ਫੇਲੀਅਰ ਹੈ ਸਰਕਾਰ। ਲੋਕਾਂ ਨੇ ਲੋਕਾਂ ਕੋਲ ਆਪਸ਼ਨ ਹੀ ਨਹੀਂ ਸੀ। ਦੇਖੋ ਪਹਿਲਾਂ ਮੈਂ ਤੁਹਾਨੂੰ ਕਹਿ ਦਿਆਂ, ਲੋਕ ਅੱਕ ਗਏ ਸੀ ਵੋਟਾਂ ਪਾ ਪਾ ਕੇ, ਦੋ ਪਾਰਟੀਆਂ ਸੀ, ਹੁਣ ਤੀਸਰਿਆਂ ਨੂੰ ਉਹਨਾਂ ਨੇ ਮੌਕਾ ਦਿੱਤਾ, ਪਰ ਇਹਨਾਂ ਨੇ ਤਾਂ ਬਿਲਕੁਲ ਹੱਦ ਹੀ ਪਾਰ ਕਰਤੀ। ਚਾਰ ਸਾਲ ਹੋ ਗਿਆ। ਕੋਈ ਤੁਸੀਂ ਮੈਨੂੰ ਦੱਸ ਦਿਓ ਬਾਈ ਜੀ, ਮੈਂ ਤੁਹਾਨੂੰ ਪੁੱਛ ਲੈਣਾ, ਤੁਸੀਂ ਦੱਸੋ ਵੀ ਇੱਕ ਕੰਮ ਗਿਣਾ ਦਿਓ ਮੈਨੂੰ ਵੀ ਆਹ ਕੰਮ ਕੀਤਾ। ਪਿੰਡਾਂ ਦੇ ਵਿੱਚ ਦੱਸ ਦਿਓ, ਸ਼ਹਿਰ ਦੇ ਵਿੱਚ ਦੱਸ ਦਿਓ। ਮੈਂ ਕਹਿੰਦਾ ਜਮਾਂ ਹੀ ਬੇੜਾ ਗਰਕ ਹੋਇਆ ਪਿਆ ਜੀ।
ਅੱਛਾ, ਜਿਹੜੇ ਪ੍ਰੋਜੈਕਟਾਂ ਦੀ ਤੁਸੀਂ ਗੱਲ ਕਰਦੇ ਹੋ ਵੀ ਉਹ ਪ੍ਰੋਜੈਕਟ ਹੁਣ ਪਿੰਡਾਂ ਦੀ ਮੁੱਖ ਮੰਗ ਨੇ?
ਪਿੰਡਾਂ ਦੀ ਮੁੱਖ ਮੰਗ ਦੇਖੋ ਬਾਈ ਜੀ, ਇਹ ਸਰਕਾਰਾਂ ਨਾ ਦਿਮਾਗ ਡਾਈਵਰਟ ਕਰ ਦਿੰਦੀਆਂ ਸਾਡਾ, ਵੀ ਸਾਡੀ ਮੁੱਖ ਮੰਗ ਤੋਂ ਤਾਂ ਸਾਨੂੰ ਭਟਕਾ ਹੀ ਦਿੰਦੀਆਂ ਨੇ।
ਹੂੰ
ਮੁੱਖ ਮੰਗ ਸਾਡੀ ਕੀ ਹੋਣੀ ਚਾਹੀਦੀ ਹੈ? ਐਜੂਕੇਸ਼ਨ, ਹੈਲਥ, ਸਟੇਡੀਅਮ। ਜੇ ਮੰਨ ਲਓ ਇੱਕ ਬੱਚਾ ਇੱਕ ਪਿੰਡ ਦੇ ਵਿੱਚੋਂ ਸੌ ਬੱਚਾ ਖੇਡਦਾ ਹੈ, ਦਸ ਬੱਚੇ ਖੇਡਦੇ ਆ, ਤਾਂ ਉਹਨੂੰ ਦਸ ਬੱਚੇ ਦੇਖ ਕੇ ਹੋਰ ਖੇਡਣਗੇ, ਤਾਂ ਉਹ ਨਸ਼ਿਆਂ ਤੋਂ ਦੂਰ ਜਾਣਗੇ।
ਬਿਲਕੁਲ।
ਨਸ਼ਿਆਂ ਦੀ ਹਨੇਰੀ ਚੱਲੀ ਜਾਂਦੀ ਹੈ, ਥਾਂ ਥਾਂ ਘਰ ਘਰ ਚਿੱਟਾ ਵਿਕੀ ਜਾਂਦਾ, ਕਿੰਨੇ ਨੌਜਵਾਨ ਸਾਡੇ ਨਸ਼ਿਆਂ ਦੀ ਭੇਟ ਚੜ੍ਹ ਗਏ।
ਤੁਹਾਡੇ ਜ਼ੋਨ 'ਚ ਵਿਕਦਾ ਨਸ਼ਾ?
ਬਾਈ ਜੀ, ਹੁਣ ਤੁਹਾਡੇ ਸਾਹਮਣੇ ਹੀ ਹੈ, ਹਰੇਕ ਪਿੰਡ 'ਚ ਵਿਕ ਰਿਹਾ, ਕਿੱਥੇ ਨਹੀਂ ਵਿਕ ਰਿਹਾ ਦੱਸੋ?
ਹੂੰ
ਅਸੀਂ ਤਾਂ ਵਿਰੋਧ ਵੀ ਕਰਦੇ ਹਾਂ।
ਹੁਣ ਪਹਿਲੇ ਜੇ ਆਪਾਂ ਕਹੀਏ ਵੀ ਐਜ਼ ਏ ਸਪੋਰਟਸ ਪਰਸਨ ਤੁਸੀਂ ਸਟੇਡੀਅਮ ਦੀ ਗੱਲ ਕੀਤੀ ਹੈ, ਬੱਚਿਆਂ ਦਾ ਮੁੱਢਲਾ ਭਵਿੱਖ ਹੀ ਕਿਤੇ ਨਾ ਕਿਤੇ ਐਜੂਕੇਸ਼ਨ ਤੇ ਹੈਲਥ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ ਬਾਈ ਜੀ, ਸਹੀ ਗੱਲ ਹੈ ਤੁਹਾਡੀ।
ਤੇ ਉਸ ਲਈ ਅੱਜ ਤੁਸੀਂ ਮੈਦਾਨ ਦੇ ਵਿੱਚ ਆ ਗਏ, ਬੜੇ ਵਿਰੋਧੀ ਵੀ ਮਤਲਬ ਹੋਣਗੇ, ਮੁਕਾਬਲਾ ਸਮਝਦੇ ਹੋ ਕਿਸੇ ਨਾਲ?
ਮੁਕਾਬਲਾ ਤਾਂ ਬਾਈ ਜੀ ਦੇਖੋ, ਐਵੇਂ ਸੱਚਾਈ ਤੋਂ ਨਹੀਂ ਭੱਜਣਾ ਚਾਹੀਦਾ। ਮੈਂ ਪਹਿਲਾਂ ਵੀ ਬੋਲਦਾ ਇਹ ਗੱਲ, ਸਰਕਾਰ ਨਾਲ ਹੀ ਹੁੰਦਾ ਹੈ। ਕੋਈ ਗੱਲ ਨਹੀਂ, ਡਟ ਕੇ ਕਰਾਂਗੇ, ਪੂਰੀ ਮਜ਼ਬੂਤੀ ਨਾਲ ਲੜਾਂਗੇ। ਲੋਕ ਬੈਠੇ ਆ, ਸਾਥੀ ਬੈਠੇ, ਸਾਡੀ ਕਾਂਗਰਸ ਪਾਰਟੀ ਦੀ ਸਮੁੱਚੀ ਵਰਕਰ ਵਰਕਰਸ਼ਿਪ ਟੀਮ ਬੈਠੀ ਹੈ। ਲੋਕ ਸਾਡੇ ਨੂੰ ਬਹੁਤ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ, ਉਡੀਕ ਰਹੇ ਨੇ ਪਿੰਡਾਂ ਵਿੱਚ ਜਿਵੇਂ ਅਸੀਂ ਜਾਂਦੇ ਹਾਂ। ਚਲੋ ਠੀਕ ਹੈ, ਬਾਕੀ ਅਸੀਂ ਉਹ ਕੋਈ ਆਮ ਘਰਾਂ ਦੇ ਬੱਚੇ ਹਾਂ, ਕੋਈ ਵੱਡੇ ਲੀਡਰ ਨਹੀਂ ਗੇ ਵੀ ਸਾਨੂੰ ਕੋਈ ਮਤਲਬ ਐਡਾ ਕੋਈ ਦਿਖਾਵਾ ਨਹੀਂ ਅਸੀਂ ਕਰਦੇ। ਅਸੀਂ ਜਾ ਰਹੇ ਹਾਂ, ਕੋਈ ਕਹਿਣ ਦਾ ਮਤਲਬ ਤੁਹਾਨੂੰ ਰਿਜ਼ਲਟ ਦੱਸੂਗਾ ਬਾਈ ਜੀ।
ਹੁਣ ਤੁਸੀਂ ਅ, ਕਾਂਗਰਸ ਪਾਰਟੀ ਨੂੰ ਕਹਿਣ ਦਾ ਭਾਵ ਕਹਿ ਲਈਏ ਵੀ ਰਿਸਪੌਂਸ ਵਧੀਆ ਮਿਲ ਰਿਹਾ ਤੇ ਸਤਾਈ ਦਾ ਕਿਵੇਂ ਦੇਖਦੇ ਹੋ ਫਿਰ ਦੋ ਹਜ਼ਾਰ ਸਤਾਈ?
ਬਹੁਤ ਵਧੀਆ, ਬਹੁਤ ਵਧੀਆ ਜੀ। ਬਾਕੀ ਤੁਸੀਂ ਪਿੰਡਾਂ 'ਚ ਜਾਂਦੇ ਹੋ, ਤੁਹਾਨੂੰ ਪਤਾ ਲੱਗ ਜਾਊਗਾ। ਦੋ ਹਜ਼ਾਰ ਸਤਾਈ 'ਚ ਕਾਂਗਰਸ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ, ਸਾਰੇ ਲੋਕ ਭਲੀ ਭਾਂਤੀ ਜਾਣਦੇ ਆ। ਉਸ ਚੀਜ਼ ਨੂੰ ਹੀ ਦੇਖਦੇ ਹੋਏ ਲੋਕ ਅ, ਕਾਂਗਰਸ ਦੇ ਨੁਮਾਇੰਦਿਆਂ ਦੀ ਸਪੋਰਟ ਕਰ ਰਹੇ ਆ।
ਵੀ ਇਹ ਕਹਿ ਦਈਏ ਵੀ ਅੱਜ ਆਗਾਜ਼ ਹੋ ਰਿਹਾ ਜ਼ਿਲ੍ਹਾ ਪਰਿਸ਼ਦ ਤੋਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ।
ਅੱਛਾ, ਚੌਦਾਂ ਤਰੀਕ ਦੀਆਂ ਵੋਟਾਂ ਨੇ, ਕੀ ਵੋਟਰਾਂ ਨੂੰ ਅਪੀਲ ਕਰੋਗੇ ਜਿਹੜੇ ਤੁਹਾਡੇ ਜ਼ੋਨ ਦੇ ਵਿੱਚ ਪਿੰਡ ਪੈਂਦੇ ਨੇ?
ਬਸ ਇਹੀ ਅਪੀਲ ਹੈ ਜੀ, ਵੱਧ ਚੜ੍ਹ ਕੇ। ਮੈਂ ਆਮ ਘਰ ਦਾ ਬੱਚਾ, ਮੇਰੀ ਮੈਂ ਮੇਰਾ ਕੋਈ ਵਿਜ਼ਨ ਕੋਈ ਇਹ ਨਹੀਂ ਹੈ ਕਿ ਮੈਂ ਕੋਈ ਵੱਡਾ ਲੀਡਰ ਬਣਨਾ ਜਾਂ ਮੈਂ ਕੋਈ ਸਿਆਸਤ ਕਰਨੀ ਹੈ, ਨਾ ਕੋਈ ਆਪਾਂ ਚੌਧਰ ਦੇ ਭੁੱਖੇ ਹਾਂ। ਜਿੰਨੇ ਵੀ ਲੋਕ ਮੇਰੇ ਨਾਲ ਜੁੜੇ ਨੇ ਅੱਜ ਤੱਕ, ਇਹੀ ਬੇਨਤੀ ਕਰਨੀ ਚਾਹੁੰਦਾ ਵੀ ਮੈਂ ਸੇਵਾ ਕਰਨੀ ਆ ਤੇ ਮੇਰਾ ਹੱਥ ਜੋੜ ਕੇ ਬੇਨਤੀ ਆ ਵੀ ਮੇਰੇ ਸਾਰੇ ਸਾਰੇ ਮੇਰੇ ਝੰਡਾ ਕਲਾਂ ਜ਼ੋਨ ਦੇ ਜਿੰਨੇ ਵੀ ਚੌਵੀ ਪਿੰਡ ਪੈਂਦੇ ਆ, ਵੀ ਮੇਰਾ ਸਾਥ ਦਿਓ ਤੇ ਗੁਰੂ ਮਹਾਰਾਜ ਕਿਰਪਾ ਕਰਨਾ, ਆਪਾਂ ਜਿੱਤ ਕੇ ਆਈਏ ਤੇ ਫਿਰ ਮੈਂ ਤੁਹਾਡੇ ਵਿੱਚ ਹੀ ਆ, ਤੁਹਾਡਾ ਆਪਦਾ ਬੱਚਾ।
ਤਾਂ ਵੱਖਰੀ ਸੋਚ ਵਾਲਾ ਨੌਜਵਾਨ ਮੈਦਾਨ ਦੇ ਵਿੱਚ ਆਇਆ ਹੈ। ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੇ, ਹੁਣ ਪਿੰਡਾਂ ਦੇ ਪਿੰਡ ਜਿਹੜੇ ਆ ਉਹਨਾਂ ਦੇ ਵਿਕਾਸ ਹੋਣੇ ਆ। ਬਾਈ ਜਿਵੇਂ ਸਪੋਰਟਸ ਪਰਸਨ ਨੇ ਪਹਿਲਾਂ ਜਿਹੜੇ ਮੁੱਦਾ ਹੈਗਾ ਵੀ ਪਹਿਲਾਂ ਸਪੋਰਟਸ ਤੇ ਹੈਲਥ ਤੇ ਐਜੂਕੇਸ਼ਨ ਤੇ ਕੰਮ ਕਰਨਾ ਹੈ, ਉਹ ਪ੍ਰੋਜੈਕਟ ਜਿਹੜੇ ਪਿੰਡਾਂ ਦੇ ਵਿੱਚ ਲੈ ਕੇ ਆਉਣੇ ਆ। ਤਾਂ ਨੌਜਵਾਨਾਂ ਨੂੰ ਮੌਕਾ ਦੇਣਾ ਵੀ ਬਣਦਾ ਹੈ, ਕਿਤੇ ਨਾ ਕਿਤੇ ਨੌਜਵਾਨ ਪੀੜ੍ਹੀ ਹੀ ਆਉਣ ਵਾਲੀ ਪੀੜ੍ਹੀ ਬਾਰੇ ਸੋਚ ਸਕਦੀ ਹੈ। ਤਾਂ ਹੁਣ ਦੇਖਣਾ ਹੈ ਵੀ ਚੌਦਾਂ ਦਸੰਬਰ ਨੂੰ ਕਿਹੜੀ ਪਾਰਟੀ ਤੇ ਕਿਹੜੇ ਉਮੀਦਵਾਰ ਨੂੰ ਪਿੰਡਾਂ ਦੇ ਲੋਕ ਫਤਵਾ ਦਿੰਦੇ ਨੇ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, FOP ਨਿਊਜ਼, ਮਾਨਸਾ।